ਜੰਨਤ ਹੈ, ਜੰਨਤ, ਬਿਲਕੁਲ ਜੰਨਤ ਹੈ ਨਾ। ਅੱਜ ਦਿਖਾਉਂਦੀ ਹਾਂ ਤੁਹਾਨੂੰ ਮੌਸਮ ਦਾ ਹਾਲ। ਅੱਜ ਫੇਰ ਮੀਂਹ ਵਾਲਾ ਮੌਸਮ ਹੋਇਆ ਪਿਆ, ਹਵਾ ਬਹੁਤ ਜ਼ਿਆਦਾ ਤੇਜ਼ ਚੱਲਦੀ ਪਈ ਹੈ। ਉੱਪਰ ਦੇਖੋ, ਬੱਦਲ ਹੀ ਬੱਦਲ ਹੈ। ਬਹੁਤ ਜ਼ਿਆਦਾ ਠੰਡਾ ਹੋ ਗਿਆ। ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ। ਸਵੇਰ ਸਵੇਰ ਐ ਠੰਡਾ ਮੌਸਮ ਹੋਇਆ ਪਿਆ ਪੂਰਾ। ਰਾਤ ਇੰਨੀ ਗਰਮੀ ਸੀ, ਲੇਕਿਨ ਹੁਣ ਮੌਸਮ ਪੂਰਾ ਠੰਡਾ ਠੰਡਾ। ਭਾਰਗਵ ਤੇ ਅਸੀਂ ਸਾਰੇ ਜਾ ਰਹੇ ਹਾਂ ਅੱਜ।
ਹੂੰ।
ਭਾਰਗਵ ਦੇ ਹੋ ਗਏ ਪੇਪਰ ਖਤਮ ਤੇ ਕਹਿੰਦਾ ਅੱਜ ਲੋਕਲ ਜਾਂ ਫਿਰ ਥੋੜਾ ਜਿਹਾ ਪਹਾੜਾਂ 'ਚ ਮੈਨੂੰ ਘੁਮਾ ਕੇ ਲੈ ਕੇ ਆਓ।
ਚਲੋ।
ਪਹਾੜ ਤਾਂ ਵੈਸੇ ਇੱਥੋਂ ਬਹੁਤ ਕੁਛ ਦੂਰੀ ਤੇ ਹੈ, ਕੁਝ ਮਿੰਟਾਂ ਦੀ ਦੂਰੀ ਤੇ ਹੀ ਹੈ, ਬਹੁਤੀ ਦੂਰੀ ਤੇ ਨਹੀਂ।
ਹੂੰ।
ਅੱਜ ਹੋਇਆ ਵੀ ਘਰੇ ਫ੍ਰੀ ਬੈਠੇ ਆ, ਥੋੜਾ ਜਿਹਾ ਘੁੰਮ ਫਿਰ ਆਈਏ ਤੇ ਨਾਲੇ ਸੈਰ ਕਰ ਆਈਏ। ਆਪਾਂ ਨੂੰ ਗੱਡੀ ਦੇ ਵਿੱਚ ਬੈਠੇ ਬੈਠੇ ਦੇਖ ਲੈ ਬਾਹਰ ਪਹਾੜਾਂ 'ਚ ਦੇਖ ਰਹੇ ਆ, ਪਹਾੜ ਤੋਂ ਇੱਥੋਂ ਦੇ।
ਹੂੰ।
ਤੂੰ ਕਹਿੰਦਾ ਸੀ ਨਾ ਪਹਾੜਾਂ 'ਚ ਲੈ ਜਾਓ, ਦਰਸ਼ਨ ਕਰ ਲੈ ਪਹਾੜਾਂ ਦੇ ਇੱਥੇ। ਆਪਾਂ ਕਿੰਨੇ ਕੁ ਹਾਲੇ ਟਾਈਮ ਹੋਇਆ ਆਪਣੇ ਘਰੋਂ ਨਿਕਲੇ ਨੂੰ? ਪੰਜ ਮਿੰਟ ਵੀ ਨਹੀਂ ਹੋਏ ਹੋਣੇ। ਪੰਜ ਮਿੰਟ, ਦਸ ਮਿੰਟ, ਚਲ ਦਸ ਮਿੰਟ ਲਾ ਲਓ। ਦਸਾਂ ਮਿੰਟਾਂ ਦੇ ਅੰਦਰ ਅੰਦਰ ਆਪਾਂ ਨੂੰ ਪਹਾੜ ਦਿਖਣੇ ਸ਼ੁਰੂ ਹੋ ਗਏ। ਇਹ ਹੈ ਖਾਸੀਅਤ ਚੰਡੀਗੜ੍ਹ ਦੀ। ਜਿਹੜੀ ਸੜਕ ਤੇ ਵੀ ਜਾਂਦੇ ਹਾਂ, ਉਸ ਪਾਸੇ ਪਹਾੜ ਜ਼ਰੂਰ ਦਿਖਦੇ ਆ ਇੱਥੇ।
ਹੂੰ।
ਹਾਂ, ਮੈਨੂੰ ਤਾਂ ਲੱਗਦਾ ਜਿਹੜੀ ਜਿਹੜੀ ਸੜਕ ਤੇ ਪੈ ਜਾਈਏ, ਪਹਾੜ ਸਾਹਮਣੇ ਹੀ ਹੈ। ਜਿੱਥੇ ਚਾਹੇ ਸ਼ਿਮਲਾ ਕਾਲਕਾ ਰੋਡ ਤੇ ਪੈ ਜਾਈਏ, ਚਾਹੇ ਆਪਣੇ ਆਹ ਵਾਲੀ ਰੋਡ ਤੇ ਪਏ ਹੋਏ ਆ ਮੱਧੇ ਮਾਰਗ ਤੇ, ਤੇ ਫਿਰ ਵੀ ਪਹਾੜ ਆਪਾਂ ਨੂੰ ਦਿਖਦੇ ਹੀ ਪਏ ਆ। ਇਹ ਖਾਸੀਅਤ ਹੈ।
ਨਾਲੇ ਕਿੰਨੇ ਵੱਡੇ ਪਹਾੜ ਹੈ।
ਹਾਂ, ਸੋਹਣੇ ਵੀ ਲੱਗਦੇ ਹਨਾ, ਦਿਲ ਵੀ ਕਰਦਾ ਹੈ, ਜੀ ਕਰਦਾ ਛਾਲ ਮਾਰ ਕੇ ਤੇ ਉੱਥੇ ਪਹੁੰਚ ਜਾਈਏ ਉੱਪਰ ਪਹਾੜਾਂ ਦੇ।
ਸਿੱਧਾ ਹੀ ਜਾਣਾ।
ਚਲੋ ਜੀ, ਤੁਹਾਨੂੰ ਵੀ ਲੈ ਕੇ ਜਾਂਦੇ ਹਾਂ ਅਸੀਂ ਪਹਾੜਾਂ ਦੀ, ਕਰਾਉਂਦੇ ਹਾਂ ਅੱਜ ਸੈਰ। ਤੇ ਭਾਰਗਵ ਉਵੇਂ ਹੀ ਚਲਾ ਰਿਹਾ ਗੱਡੀ ਤੇ ਮੈਂ ਵੀਡੀਓ 'ਚ ਤੁਹਾਨੂੰ ਪਤਾ ਨਹੀਂ ਪਹਾੜ ਨਜ਼ਰ ਆ ਰਿਹਾ ਕਿ ਨਹੀਂ ਆ ਰਹੇ, ਲੇਕਿਨ ਸਾਨੂੰ ਤਾਂ ਬਹੁਤ ਚੰਗੀ ਤਰ੍ਹਾਂ ਦਿਖਾਈ ਦੇ ਰਿਹਾ। ਧੁੱਪ ਕਰਕੇ ਸ਼ਾਇਦ ਇਹ ਤੁਹਾਨੂੰ ਦਿਖਾਈ ਨਹੀਂ ਦੇ ਰਿਹਾ।
ਥੋੜਾ ਜ਼ੂਮ ਕਰ ਲਓ ਨਾ।
ਜ਼ੂਮ ਕਰਕੇ ਵੀ ਦਿਖਦੇ, ਕਿਉਂਕਿ ਧੁੱਪ ਹੈ ਨਾ, ਆਪਾਂ ਨੂੰ ਤਾਂ ਦਿਖ ਰਹੇ ਆ। ਦੇਖ, ਚੰਡੀਗੜ੍ਹ ਸ਼ਹਿਰ ਦੀ ਇਹ ਖਾਸੀਅਤ ਹੈ ਕਿ ਬਹੁਤ ਜ਼ਿਆਦਾ ਸਾਫ਼ ਸੁਥਰਾ ਸ਼ਹਿਰ ਹੈ, ਹਰਿਆ ਭਰਿਆ ਸ਼ਹਿਰ ਹੈ। ਕਿਸੇ ਪਾਸੇ ਤੁਹਾਨੂੰ ਗੰਦਗੀ ਨਜ਼ਰ ਨਹੀਂ ਆਊਗੀ। ਇਹ ਕੀ ਚੱਕਰ ਕੀ ਹੈ ਨਾ, ਪੰਜਾਬ ਵੱਲ ਨੂੰ ਜਾਈਏ ਇੰਨੀ ਗੰਦਗੀ ਹੁੰਦੀ ਹੈ ਸੜਕਾਂ ਤੇ, ਇੱਥੇ ਹੈ ਨਹੀਂ ਗੀ। ਬਿਲਕੁਲ ਸ਼ਾਂਤ ਅੱਜ ਦੇਖੋ, ਰਸ਼ ਵੀ ਨਹੀਂ ਹੈਗਾ। ਅੱਜ ਕੀ ਵਾਰ ਹੈ? ਸੋਮਵਾਰ ਹੈ, ਵਰਕਿੰਗ ਡੇ ਹੈ। ਅੱਛਾ, ਤਾਂ ਇੰਨਾ ਰਸ਼ ਨਹੀਂ ਹੈਗਾ। ਸਾਫ਼ ਸੁਥਰਾ ਮਾਹੌਲ ਹੈ। ਗੱਡੀ ਤੇ ਜਾਣ ਦਾ ਵੀ ਨਜ਼ਾਰਾ ਹੀ ਹੈ, ਵੱਖਰਾ ਹੀ ਹੈ ਕਿ ਨਹੀਂ ਭਾਰਗਵ?
ਹੂੰ।
ਅੱਜ ਮੌਸਮ ਸੁਬਾਹ ਬਹੁਤ ਵਧੀਆ ਤੋਂ ਧੁੱਪ ਨਿਕਲਿਆ ਹੀ ਹੁਣ ਵੈਸੇ। ਐ ਫਰਕ ਲੱਗਦਾ ਹੈ?
ਕੀ?
ਹਵਾ ਨੂੰ ਸਾਫ਼ ਕਰਦਾ ਹੋਊਗਾ।
ਕਰਦੇ ਹੀ ਹੋਊਗਾ।
ਇਹ ਏਅਰ ਪਿਉਰੀਫਾਈ।
ਬੰਦ ਹੈ ਸ਼ਾਇਦ ਇਸ ਵੇਲੇ ਤਾਂ।
ਕਿਉਂ? ਜੇ ਚੱਲਦੇ ਦਾ ਪਤਾ ਲੱਗਦਾ ਇਹਦਾ?
ਨਾ।
ਫਿਰ ਕਹਿੰਦਾ ਬੰਦ ਹੈ ਤੇ ਚੱਲਦਾ ਹੀ ਰਹਿੰਦਾ ਹੋਊਗਾ।
ਨਹੀਂ, ਇਹਦੇ ਨੀਚੇ ਐਲ ਈ ਡੀ ਲੱਗੀ ਹੁੰਦੀ ਹੈ ਨਾ, ਉਹ ਚੱਲਦੀ ਵੀ ਹੈ ਕਿ ਨਹੀਂ ਚੱਲਦੀ ਪਈ?
ਮੈਨੂੰ ਤਾਂ ਦਿਖਦੀ ਨਹੀਂ ਐਲਈਡੀ ਲੱਗੀ ਪਈ।
ਕੀ ਹੁੰਦੀ ਹੈ? ਸਿੱਧੇ ਹੀ ਜਾਣਾ ਪਤਾ। ਦੱਸਿਆ ਨਹੀਂ ਫਿਰ ਮੇਰੇ ਤੋਂ ਮੈਂ।
ਆਹ ਦੇਖੋ ਜੀ, ਇਹ ਹੈ ਹਵਾ ਨੂੰ ਸਾਫ਼ ਕਰਨ ਵਾਸਤੇ ਇੱਕ ਮਾਤਰ ਲੱਗਿਆ ਹੋਇਆ ਚੰਡੀਗੜ੍ਹ ਦੇ ਵਿੱਚ, ਜਿਹੜਾ ਹਵਾ ਨੂੰ ਸਾਫ਼ ਕਰਦਾ ਚੰਡੀਗੜ੍ਹ ਦੀ।
ਉਹ ਦੇਖੋ, ਐਲ ਈ ਡੀ ਬੰਦ ਹੈ।
ਕਿਹੜੀ ਆਹ ਵਾਲੀ? ਤੂੰ ਹੀ ਲਗਾ ਰੱਖੀ ਹੋਊਗੀ, ਇਹ ਨੀਚੇ ਲੱਗੀ ਹੋਈ ਐਲਈਡੀ, ਇਹ ਤਾਂ ਉਹੀ ਲਗਾ ਰੱਖੀ ਹੈ। ਵਰਕ ਉਹ ਜੀ ਆ ਗਏ ਅਸੀਂ ਪੈਟਰੋਲ ਪੰਪ ਤੇ। ਪਹਿਲਾਂ ਆਇਆ ਹੋਇਆ ਤੇਲ ਹੀ ਪਵਾ ਲਈਏ, ਫੇਰ ਹੀ ਜਾਵਾਂਗੇ,
What the F?
ਕਿਉਂਕਿ ਚੰਡੀਗੜ੍ਹ ਥੋੜਾ ਜਿਹਾ ਪੈਟਰੋਲ ਸਸਤਾ ਵੀ ਹੈ। ਪਰ ਅਸਲੀ ਹੈ ਇਹ ਹੈ ਜੀ ਚੰਡੀ ਮੰਦਰ, ਆਰਮੀ ਏਰੀਆ, ਸਾਰੇ ਦਾ ਸਾਰਾ ਆਰਮੀ ਏਰੀਆ ਬਿਲਕੁਲ ਸਾਫ ਸੁਥਰਾ ਹੈ ਵੀ।
ਆ ਦੇਖੀ ਹੈ।
ਭਾਰਗਵ ਕਹਿੰਦਾ ਨਕਲੀ ਟੈਂਕ ਹੈ, ਨਕਲੀ ਨਹੀਂ ਹੈਗਾ, ਅਸਲੀ ਹੈ ਇਹ ਸਾਰੀ। ਟੈਂਕ ਬੇਕਾਰ ਹੋ ਜਾਂਦੇ ਆ ਨਾ, ਉਹ ਇੱਥੇ ਖੜੇ ਕਰ ਦਿੰਦੇ ਆ। ਤੇਰੀ ਨੌਲੇਜ ਵਾਸਤੇ ਹੈ ਕਿ ਅਸੀਂ ਇੱਥੇ ਨ- ਨਕਲੀ ਨਹੀਂ ਖੜਾ ਕਰਦੇ, ਠੀਕ ਹੈ।
ਹੂੰ।
ਇਹਨਾਂ ਲਿਖਿਆ ਹੈਗਾ ਵੀ ਇਹ ਜਿਹੜੇ ਕ੍ਰਾਸ ਕਰਦੇ ਆ, ਤੁਸੀਂ ਧਿਆਨ ਨਾਲ ਕਰੋ ਇਸ ਰੋਡ ਨੂੰ, ਇਹਦੇ ਅੱਗੇ ਜੰਗਲੀ ਜਾਨਵਰ ਤੁਹਾਡੇ ਅੱਗੇ ਕੋਈ ਵੀ ਆ ਸਕਦਾ।
ਕਿਉਂ?
ਲਿਖਿਆ ਉੱਥੇ ਥਾਂ ਥਾਂ ਤੇ ਬੋਰਡ ਲੱਗੇ ਹੋਏ ਆ। ਪਹਾੜੀ ਏਰੀਆ ਨਾ ਇਹ ਸਾਰਾ, ਇਸ ਕਰਕੇ।
ਇਹ ਤਾਂ ਗੱਲ ਹੈ ਲੱਗਿਆ।
ਇਹਨੂੰ ਲੱਗੀ ਭੁੱਖ ਤੇਜ਼, ਹਾਲੇ ਤਾਂ ਆਪਾਂ ਨੂੰ ਕੋਈ ਨਿਕਲਣ ਨੂੰ ਕੁਛ ਟਾਈਮ ਵੀ ਨਹੀਂ ਹੋਇਆ। ਪਰੌਂਠਾ ਖਾ ਕੇ ਨੀ ਚੱਲੇ ਅਸੀਂ?
ਅੱਛਾ ਹੋਇਆ ਤੂੰ।
ਚੱਲੇ ਅਸੀਂ ਪਰੌਂਠਾ ਖਾ ਕੇ ਤਾਂ ਇਹ ਇਹਨੂੰ ਲੱਗੀ ਭੁੱਖ। ਇੱਥੇ ਪੈ ਗਈ ਸਾਨੂੰ ਲਾਈਟ ਇੱਕ।
ਇਹ ਦੋਨੇ ਟਰੱਕ ਵਾਲੇ ਨਾ ਕਹਿੰਦੇ ਪਏ ਆ ਜਾਣ ਕੇ।
ਬਹੁਤ ਜ਼ਿਆਦਾ ਇੱਥੇ ਰਸ਼ ਹੋ ਜਾਂਦਾ ਫਿਰ ਜਦੋਂ ਜਿਵੇਂ ਜਿਵੇਂ ਗਰਮੀ ਵੱਧਦੀ ਉਵੇਂ ਲੋਕ ਵੱਲ ਭ- ਭੱਜਦੇ ਆ ਪਹਾੜਾਂ ਵੱਲ ਨੂੰ, ਕਿਉਂਕਿ ਚੰਡੀਗੜ੍ਹ ਦੇ ਨਜ਼ਦੀਕ ਹੋਣ ਕਰਕੇ ਚੰਡੀਗੜ੍ਹ ਦੇ ਲੋਕ ਤਾਂ ਖਾਸ ਕਰਕੇ ਭੱਜਦੇ ਆ।
ਮੌਸਮ ਦੇਖੋ ਕਿੰਨਾ ਵਧੀਆ ਉੱਪਰ।
ਇੱਧਰ ਦੇਖ ਮੈਂ।
ਲੋ ਜੀ, ਆਹ ਇਹਨਾਂ ਨੂੰ ਪਟਾਕੇ ਪਾ ਕੇ ਕੀ ਸਵਾਦ ਆਉਂਦਾ ਹੈ। ਖੁੱਲੀਆਂ ਰੋਡਸ ਹੈ, ਐ ਨਹੀਂ ਕੋਈ ਡਰ ਨਹੀਂ ਹੈਗਾ, ਨਾਲੇ ਜਿਹੜੇ ਵੱਡੇ ਵੱਡੇ ਪਹਾੜ ਹੈ। ਭਾਰਗਵ ਚਲਾ ਰਿਹਾ ਫਸਟ ਟਾਈਮ ਗੱਡੀ।
ਫਸਟ ਟਾਈਮ ਮਤਲਬ?
ਮਤਲਬ ਪਹਾੜਾਂ 'ਚ ਤਾਂ ਫਸਟ ਟਾਈਮ ਹੀ ਚਲਾ ਰਿਹਾ ਤੂੰ, ਹੈ ਨਾ?
ਨਹੀਂ।
ਹੋਰ ਹੁਣ ਇੱਧਰ ਤਾਂ ਕਦੇ ਚਲਾ ਕੇ ਨਹੀਂ ਲੈ ਕੇ ਆਇਆ। ਹੂੰ ਲਓ ਜੀ, ਬਿਲਕੁਲ ਪਹਾੜਾਂ ਦੀ ਅਸੀਂ ਗੋਦ ਦੇ ਵਿੱਚ ਆ ਗਏ ਅੱਜ। ਵੈਸੇ ਤਾਂ ਅੱਜ ਚੰਡੀਗੜ੍ਹ ਵੀ ਮੌਸਮ ਬਹੁਤ ਵਧੀਆ ਸੀ ਕੱਲ, ਲੇਕਿਨ ਬਹੁਤ ਜ਼ਿਆਦਾ ਗਰਮੀ ਸੀ ਨਜਾਇਜ਼। ਲੇਕਿਨ ਅੱਜ ਐ ਸੋਚਿਆ ਵੀ ਅੱਜ ਅਸੀਂ ਸੈਰ ਕਰਕੇ ਆਨੇ ਹਾਂ ਪਹਾੜਾਂ ਦੀ, ਠੰਡਕ ਮਹਿਸੂਸ ਕਰਕੇ ਆਈਏ ਤਾਂ ਕਿ ਰਾਹਤ ਵੀ ਮਿਲੇ ਥੋੜੀ ਜਿਹੀ ਗਰਮੀ ਤੋਂ। ਜੀ ਇਹ ਆ ਗਿਆ ਹਿਮਾਚਲ ਦਾ ਟੋਲ, ਇਹ ਪੈਂਦਾ ਹਿਮਾਚਲ ਦਾ ਇੱਕ ਟੋਲ ਇਕਲੌਤਾ।
ਹਿਮਾਚਲ ਦਾ ਟੋਲ ਨਹੀਂ ਕਹਿੰਦੇ ਇਹਨੂੰ, ਹਿਮਾਚਲ ਦੀ ਐਂਟਰੀ
ਹਾਂ, ਐਂਟਰੀ
ਅਪਸਾਈਡ ਡਾਊਨ ਕਰਾਣੀ ਹੈ, ਅਪਸਾਈਡ ਡਾਊਨ। ਇੱਕ ਇੱਕ ਹੀ ਹੁੰਦਾ।
ਇੱਕ ਹੁੰਦਾ ਹੈ, ਇੱਕੋ ਹੁੰਦੀ ਹੈ ਇਹਦੀ।
ਦਸ ਰੁਪਏ ਖੁੱਲੇ ਹੈਗੇ?
ਨਹੀਂ ਵੀ ਨਹੀਂ।
ਨਹੀਂ ਹੈਗੇ।
ਹਿਮਾਚਲ ਦੀ ਐਂਟਰੀ ਹੈ ਇਹ।
ਟੋਲ ਵੀ ਕਹਿ ਸਕਦੇ ਆ ਇਹਨੂੰ।
ਟੋਲ ਨਹੀਂ ਕਹਿ ਸਕਦੇ ਜਦੋਂ ਟੋਲ ਨਹੀਂ ਹੈਗਾ ਜਦੋਂ ਇਹ
ਕਿਉਂ, ਹਿਮਾਚਲ ਐਂਟਰੀ ਹੈ?
ਟੋਲ ਨਹੀਂ ਹੈ।
ਹਿਮਾਚਲ ਐਂਟਰੀ ਆ, ਚੈੱਕ ਕਰ ਲਓ ਤੁਸੀਂ ਜਿੱਥੇ ਮਰਜ਼ੀ।
ਇਹ ਸਾਹਮਣੇ ਹੈ ਪਰਮਾਣੂ।
ਹਲੋ।
ਕਿੰਨੇ ਟਾਈਮ ਬਾਅਦ ਆਏ ਹੋਵਾਂਗੇ ਆਪਾਂ ਇੱਥੇ? ਬਹੁਤ ਟਾਈਮ ਬਾਅਦ, ਹਨਾ?
ਬਹੁਤ ਟਾਈਮ ਬਾਅਦ। ਓਏ ਵਾਓ।
ਲਓ ਜੀ, ਅਸੀਂ ਆ ਗਏ ਹਾਂ ਇੱਥੇ, ਰੁਕ ਗਏ ਹਾਂ ਖਾਣ ਨੂੰ। Don't ਸਿਟ ਲਿਖਿਆ ਹੋਇਆ ਹੈ।
Don't sit in vain.
ਹਾਂ,
ਮਤਲਬ
ਵੇਨ ਦਾ ਪਤਾ ਨਹੀਂ ਕੀ ਮਤਲਬ ਹੈ।
ਗਮ ਮੇਂ ਨਾ ਬੈਠੋ।
ਵੇਨ ਮਤਲਬ ਐ ਹੁੰਦਾ ਹੈ। ਦੇਖੋ, ਵਾਓ ਜੀ ਵਾਓ, ਮੌਸਮ ਇੰਨਾ ਜ਼ਿਆਦਾ ਵਧੀਆ ਹੈ, ਬਹੁਤ ਜ਼ਿਆਦਾ ਵਧੀਆ ਹੈ। ਤੇ ਲੋਕਾਂ ਦੇ ਘਰ ਵੀ ਬਣੇ ਹੋਏ। ਭਾਰਗਵ ਦੇਖ, ਇਹਨਾਂ ਦਾ ਕਿੰਨਾ ਵਧੀਆ ਨਾ ਲਾਈਫ ਹੋ ਗਈ ਭਾਰਗਵ।
ਕਿੱਥੇ?
ਹਾਂ, ਦੇਖ, ਇਹਨਾਂ ਦੀ ਲਾਈਫ ਕਿੰਨੀ ਵਧੀਆ ਨਾ, ਇੱਥੇ ਘਰ ਹੈ ਦੇਖ
ਹੂੰ
ਵੀ ਇੱਥੇ ਦਾ ਜੰਨਤ ਹੈ, ਜੰਨਤ, ਬਿਲਕੁਲ ਜੰਨਤ ਹੈ ਨਾ।
ਆਹ ਦੇਖੋ ਮੰਮੀ, ਨਾਲੇ ਹਵਾ ਕਿੰਨੀ ਤੇਜ਼ ਆ ਰਹੀ ਹੈ।
ਇੱਧਰ ਇੱਧਰ ਪਾਸੇ ਟਿੰਬਲ ਟ੍ਰੇਨ ਆ, ਦੇਖੋ ਉੱਪਰੋਂ ਆ।
ਕਿੱਥੇ ਆ?
ਆ ਦਿਖਾ ਰਿਹਾ, ਆ ਚੱਲ ਰਿਹਾ ਹੈ।
ਹਾਂ, ਆ ਟਿੰਬਲ ਟ੍ਰੇਲ ਲੈ,
ਆ ਦੇਖੋ ਪਰਵਾਨ, ਇੱਥੇ ਟਿੰਬਲ ਟ੍ਰੇਨ ਲੈ ਕੇ ਜਾਓ ਉੱਪਰ, ਇਹ ਉੱਪਰ ਹੈ ਨਾ, ਉਹ ਦੇਖੋ ਉੱਪਰ।
ਟਿੰਬਲ ਟ੍ਰੇਨ ਲੈ ਕੇ ਜਾਊ ਜਮਾ ਉੱਪਰ। ਕਿੱਥੇ? ਉੱਥੇ ਉੱਪਰ, ਉੱਥੇ ਜਾਊ ਉੱਪਰ। ਜ਼ੂਮ ਕਰਕੇ ਦਿਖਾਵਾਂ ਜੇ ਇੱਥੇ ਤੱਕ।
ਵਾਓ, ਕਿੰਨਾ ਸੋਹਣਾ ਮੌਸਮ ਹੈ, ਬਹੁਤ ਜ਼ਿਆਦਾ ਸੋਹਣਾ ਵਰਗ। ਇੱਧਰ ਦੇਖ ਤੇ ਲੋਕਾਂ ਦੇ ਘਰ ਦੇਖ ਤੂੰ।
ਹੂੰ
ਮੈਂ ਕਹਿੰਦੀ ਆ ਨਾ, ਜ਼ਿੰਦਗੀ ਕਿੰਨੀ ਸੋਹਣੀ ਹੋਊ, ਕਿੰਨੀ ਵਧੀਆ। ਆਪਣੇ ਚਾਰ ਗੁਣਾ ਜ਼ਿੰਦਗੀ ਜਿਉਂਦੇ ਹੋਣਗੇ ਇਹ।
ਨਾਲੇ ਇੰਨਾ ਵਧੀਆ
ਉਹ ਪਤਾ ਹੀ ਹੈ,
ਹਾਂ
ਏਰੀਆ,
ਬਿਮਾਰੀਆਂ ਤੋਂ ਰਹਿਤ, ਬਿਮਾਰੀਆਂ ਤੋਂ ਰਹਿਤ।
ਹੈ, ਹਾਂ, ਦੇਖ ਵਰਗ, ਹਾਏ ਠੰਡ ਹੈ ਇੱਥੇ, ਠੰਡ ਲੱਗਦੀ ਪਈ ਹੈ ਇੱਥੇ, ਠੰਡ ਲੱਗਦੀ ਪਈ ਹੈ।
ਕਿੰਨੀ ਠੰਡੀ ਹਵਾ ਹੈ। ਨਾਲੇ ਉਹ ਉਧਰ ਤੇ ਉਹ ਵੀ ਬਣਾਇਆ ਹੋਇਆ ਆ, ਕਲਟੀਵੇਟ ਕਰਨ ਵਾਸਤੇ ਲੈਂਡ ਵੀ ਆ,
ਕੀ? ਹਾਂ, ਆਹ ਦੇਖ, ਇਹਨਾਂ ਦੇ ਇਹਨਾਂ ਦੀ ਹੋਰ ਖੇਤੀ ਵਾਸਤੇ ਸਲੋਪਿੰਗ ਸਲੋਪਸ ਬਣੀ, ਸਲੋਪਸ, ਇਹਨਾਂ ਨੂੰ ਸਲੋਪਸ ਕਹਿੰਦੇ ਸ਼ਾਇਦ।
ਕਲਟੀਵੇਟ ਕਰਨ ਵਾਸਤੇ। ਹਾਂ, ਆਹ ਦੇਖੋ। ਅੱਛਾ, ਇਹਨਾਂ ਸਲੋਪਸ ਕਹਿੰਦੇ ਆ। ਅੱਛਾ ਯਾਰ, ਏਰੀਆ ਬਹੁਤ ਵਧੀਆ ਯਾਰ ਇਹ।
ਛੱਤਾਂ ਤੇ ਵੈਸੇ। ਹਾਂ,
ਨਾਲੇ ਆਪਾਂ ਇੱਥੇ ਕੀ ਖਾਣਾ ਆਇਆ ਮੰਮੀ ਦੱਸੋ?
ਜਿਹੜਾ ਕੁਝ ਮਿਲਦਾ ਉਹ ਇੱਥੇ ਮਿਲੂਗਾ, ਚਾਹ ਤੇ ਪਕੌੜੇ, ਕੁਝ ਮਰਜ਼ੀ ਲੈ ਲਓ, ਜਾਂ ਸੈਂਡਵਿਚ, ਸੈਂਡਵਿਚ ਵਗੈਰਾ ਵੀ ਮਿਲ ਜੂਗਾ।
ਚਾਹ ਤੇ ਪਕੌੜੇ ਖਾਣਾ ਆਇਆ, ਚਾਹ ਤੇ ਪਕੌੜੇ।
ਅਸੀਂ ਵੈਸੇ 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 ਮੋਸਟਲੀ ਜ਼ਿਆਦਾ ਚਾਹ ਤੇ ਪਕੌੜੇ ਖਾਂਦੇ ਹੁੰਦੇ ਇੱਥੇ ਆ ਕੇ।
ਉਧਰ ਪਿੱਛੇ ਗੱਡੀ ਖੜੀ ਆ ਤੇ ਚਲੋ ਬਈ, ਇੱਧਰ ਪਾਪਾ ਬੈਠੇ ਆ।
ਮੈਂ ਤੇ ਬਾਹਰ ਗਏ ਫੋਟੋ ਸੈਸ਼ਨ ਹੋ ਰਿਹਾ ਸਾਡਾ ਇੱਥੇ।
ਇੱਥੇ ਫੋਟੋ ਸੈਸ਼ਨ। ਪਿੱਛੇ ਦੇਖੀ ਕਿੰਨਾ ਜ਼ਿਆਦਾ।
ਹਾਂ, ਪਿੱਛੇ ਪਿੱਛੇ ਬਾਹਰ ਪਹਾੜਾਂ ਦੀ ਇੱਕ ਨਦੀ ਵੀ ਨਿਕਲ ਕੇ ਜਾ ਰਹੀ ਹੈ ਉਹਦੇ। ਲਓ ਜੀ, ਆ ਕੇ ਬੈਠ ਗਈਆਂ ਚਿੜੀਆਂ, ਕਿੰਨੀਆਂ ਇਕੱਠੀਆਂ ਹੋ ਗਈਆਂ ਇੱਥੇ। ਔਰ ਨੇਚਰ ਦੇਖੋ ਤੁਸੀਂ ਕਿੰਨਾ ਵਧੀਆ ਹੈ, ਲੇਕਿਨ ਪੰਜਾਬ 'ਚ ਚਿੜੀਆਂ ਆਪਾਂ ਨੂੰ ਦੇਖਣ ਨੂੰ ਵੀ ਨਹੀਂ ਮਿਲੀਆਂ। ਐਂ ਲੱਗਦਾ ਹੈ ਕਿ ਚਿੜੀਆਂ ਬਿਲਕੁਲ ਖਤਮ ਹੀ ਹੋ ਗਈਆਂ।
ਹੂੰ
ਚਿੜੀਆਂ ਦਾ ਝੁੰਡ ਪੂਰਾ ਚਾਰ ਪੰਜ ਚਿੜੀ।
ਮੌਸਮ ਮੰਮੀ ਦੇਖੋ, ਮੌਸਮ
ਹਾਂ, ਮੌਸਮ ਤਾਂ ਹੈ ਹੀ ਹੈ।
ਏਡੇ ਵੱਡੇ ਵੱਡੇ ਪਹਾੜ ਆ ਨਾ, ਇੱਕ ਤਾਂ ਇੱਥੇ ਰਹਿਣ ਦਾ ਜੀ ਕਰਦਾ
ਜਦੋਂ ਬਾਹਰ ਬਾਹਰ ਅਸੀਂ ਬਚਪਨ 'ਚ ਸੀ ਨਾ, ਸਾਨੂੰ ਚਿੜੀਆਂ ਹੀ ਆਮ ਦਿਖਦੀਆਂ ਸੀ। ਹੁਣ ਦੇਖੀਆਂ ਤਾਂ ਨਹੀਂ ਕਦੇ ਪਿੱਛੇ ਪੰਜਾਬ ਦੇ ਵਿੱਚ।
ਨਾ। ਨਾ, ਮੈਂ ਕਿਹਾ ਇੰਨਾ ਵਧੀਆ ਮੌਸਮ ਹੈ, ਮੈਂ ਕਿਹਾ ਇੱਥੇ ਹੀ ਰਹਿ ਕੇ ਬੰਦਾ ਇੱਥੇ ਹੀ ਗੁਜ਼ਾਰਾ ਕਰੇ ਯਾਰ। ਕਿੰਨਾ ਏਰੀਆ ਵਧੀਆ ਯਾਰ।
ਲਓ ਜੀ, ਅਸੀਂ ਮੰਗਾ ਲਿਆ ਚਾਹ ਤੇ ਨਾਲ ਪਕੌੜੇ। ਇਹਨਾਂ ਨੇ ਬਣਾ ਲਿਆ, ਮੰਗਾ ਲਿਆ ਆਪਦਾ ਟੋਸਟ, ਅੰਡਾ ਟੋਸਟ।
ਲਓ ਜੀ, ਮੇਰੀ ਚਾਹ।
ਪਾਪਾ ਨੇ ਦੇਖ ਕੇ ਮੰਗਾਈ ਸੀ।
ਲਓ ਜੀ, ਆਹ ਆਈ ਹੈ ਚੀਨੀ, ਕਿਉਂਕਿ ਚਾਹ ਜਮਾਂ ਫਿੱਕੀ ਕਿਹਾ ਹੈ, ਸਾਨੂੰ ਐ ਫਿੱਕੀ ਸਵਾਦ ਨਹੀਂ ਲੱਗਦੀ। ਬਾਹਰ ਕੋ ਡਰ ਵੀ ਲੱਗਦਾ ਉੱਡ ਨਾ ਜਾਵੇ ਕਿਉਂਕਿ ਹਵਾ ਤੇਜ਼।
ਹੂੰ, ਨਹੀਂ ਉੜਦਾ।
ਉੱਡੂ ਆ, ਹਵਾ ਬਹੁਤ ਤੇਜ਼ ਆ।
ਨਹੀਂ ਉੜਦਾ।
ਫੜਨਾ ਪੈਣਾ। ਆਮਲੇਟ, ਬ੍ਰੈਡ ਆਮਲੇਟ ਨਾਲ ਪਕੌੜੇ ਮਿਕਸ। ਇੱਕ ਆਹ ਪਕੌੜਿਆਂ ਦੀ ਪਲੇਟ ਪਈ ਹੈ, ਇੱਕ ਆ ਪਿਆ। ਮੈਨੂੰ ਤਾਂ ਲੱਗਦਾ ਮੇਰੀ ਚਾਹ ਉੱਡੂਗੀ ਕਿਉਂਕਿ ਹਵਾ ਬਹੁਤ ਤੇਜ਼ ਹੈ।
ਹਵਾ ਚ ਹੀ ਹੈ ਦੇਖੇ।
ਮੈਂ ਕਿਹਾ ਸੀ ਨਾ ਜਾਊਗਾ ਸਾਰਾ ਹਵਾ ਨਾਲ। ਆ ਸਾਰੀਆਂ ਜਲੀਆਂ ਗਈਆਂ ਪਲੇਟਾਂ ਉੱਡ ਗਈਆਂ।
ਹਵਾ 'ਚ ਹੀ ਹੈ।
ਹਲੇ ਤਾਂ ਉਹ ਜਾਲੀ ਲਾਈ ਵੀ ਹੈ, ਨਹੀਂ ਤਾਂ ਆਪਾਂ ਵੀ ਉਧਰ ਨੂੰ ਗਿਰ ਜੀਏ ਕਿ ਨਹੀਂ?
ਹੂੰ।
ਇੰਨੀ ਹਵਾ, ਮੈਂ ਤਾਂ ਪਲੇਟਾਂ ਉਦੋਂ ਦੀ ਮੈਂ ਤਾਂ ਚਾਹ ਦਾ ਕੱਪ ਫੜੀ ਬੈਠੀ ਹਾਂ, ਨਾਲ ਪਲੇਟਾਂ ਵੀ ਨਾਲ ਪਲੇਟਾਂ ਜਾਣਗੀਆਂ, ਹੁਣ ਪਲੇਟਾਂ ਵਿਹਲੀਆਂ ਹੋ ਗਈਆਂ। ਕਾਕਾ, ਹੱਥ ਰੱਖਣਾ ਪੈਣਾ ਹੁਣ। ਆ ਵਿੱਚ ਪਾ ਦਿੰਦੇ ਨਾ ਜੀ ਡਸਟਬਿਨ ਦੇ।
ਉੱਡ ਉੱਡ ਗਿਆ।
ਹਾਏ, ਜਿਵੇਂ ਹੱਥ ਜੀ। ਖਾ ਪੀ ਕੇ ਅਸੀਂ ਹੁਣ ਚੱਲੇ ਆ ਘਰ ਨੂੰ। ਬੈਠਣ ਲੱਗੇ ਕਾਰ 'ਚ, ਧੁੱਪ ਵੀ ਹੋਰ ਥੋੜੀ ਜਿਹੀ ਨਿਕਲ ਆਈ ਆ ਹੁਣ। ਤੇ ਬਾਹਰ ਵੀ ਬੈਠ ਗਏ ਗੱਡੀ। ਇੱਥੇ ਰੁਕ ਕੇ ਅਸੀਂ ਖਾ ਲਿਆ। ਖਾ ਪੀ ਕੇ ਹੁਣ ਬੈਠਣ ਲੱਗੇ ਆ ਗੱਡੀ ਦੇ ਵਿੱਚ। ਲਓ ਜੀ, ਰਸਤੇ ਵਿੱਚ ਰੁਕੇ ਤੇ ਇਹ ਹੈ ਹਰਿਆਣਾ ਦਾ ਕੁਚਲਿਆ ਡੈਮ। ਪੂਰੇ ਦਾ ਪੂਰਾ ਇਹ ਥੋੜਾ ਜਿਹਾ ਸੁੱਕਿਆ ਪਿਆ ਤੇ ਥੋੜਾ ਜਿਹਾ ਵਿੱਚ ਪਾਣੀ ਵੀ ਹੈਗਾ। ਇੱਧਰਲੇ ਪਾਸੇ ਸਾਰਾ ਸੁੱਕਿਆ ਪਿਆ, ਇੱਧਰਲੇ ਪਾਸੇ ਪਾਣੀ। ਨਾਲ ਪਹਾੜ ਸਾਰੇ, ਪਹਾੜਾਂ ਚੋਂ ਪਾਣੀ ਆਉਂਦਾ ਇੱਥੇ ਕੁਚਲਿਆ ਡੈਮ ਦੇ ਵਿੱਚ ਤੇ ਫਿਰ ਇਹ ਸਾਰੇ ਪਾਣੀ ਤੋਂ ਬਿਜਲੀ ਬਣਾਈ ਜਾਂਦੀ ਹੈ। ਤੇ ਜੀ ਖੁਸ਼ ਹੋਇਆ ਪਿਆ, ਇਹਨੂੰ ਪਤਾ ਨਹੀਂ ਕੀ ਭੇਜਤਾ ਜਿੱਪੀ ਵਾਲਿਆਂ ਨੇ। ਫੁੱਦੂ ਖਿੱਚਦੇ ਤੁਹਾਡੇ ਵਰਗੇ ਬੱਚਿਆਂ ਦਾ ਉਹ।
ਦਿਖਦਾ ਪਿਆ ਵਲੌਗ 'ਚ? ਕੀ?
ਮੈਂ ਫੁੱਦੂ ਖਿੱਚਦੇ ਤੁਹਾਡੇ ਵਰਗੇ ਬੱਚਿਆਂ ਦਾ।
ਕਿੰਨੀ ਵਧੀਆ ਚੀਜ਼ ਹੈ।
ਕਿੰਨੀ ਵਧੀਆ ਚੀਜ਼ ਹੈ।
ਆਹ ਦੇਖੋ ਬੋਟਲ।
ਹੂੰ, ਬੜੀ ਵਧੀਆ ਬੋਤਲ ਸਾਡੀ ਜੀ ਬੋਤਲ।
ਆਹ ਦੇਖੋ, ਛੋਟੀ ਹੋ ਕੇ ਜਮਾ ਉਹਦੇ ਪਰ ਫੁੱਟਬਾਲ ਵਰਗੀ।
ਲਓ ਜੀ, ਹੁਣ ਅਸੀਂ ਕਰਨ ਲੱਗੇ ਆ ਵਲੌਗ ਨੂੰ ਐਂਡ, ਵਲੌਗ ਦਾ ਕਰਨ ਲੱਗੇ ਐਂਡ ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਭਾਰਗਵ ਕਰਦੇ ਬਾਏ ਬਾਏ।